Canada based Punjabi singer Shubh ਦੀ ਨਵੀਂ music album Leo E P release ਹੋ ਚੁੱਕੀ ਹੈ। ਦੱਸ ਦਈਏ ਕਿ ਇਸ ਐਲਬਮ ਦੇ ਵਿੱਚ ਇੱਕ ਗਾਣਾ ਹੈ ਕਿੰਗ ਸ਼ਿਟ, ਜਿਸ ਦੇ ਵਿੱਚ ਸ਼ੁਭ ਨੇ ਰਿਪਲਾਈਜ਼ ਕੀਤੇ ਨੇ ਆਪਣੇ ਹੇਟਰਜ਼ ਨੂੰ। ਸਭ ਤੋਂ ਪਹਿਲਾ ਰਿਪਲਾਈ ਸ਼ੁਭ ਨੇ ਉਹਨਾਂ ਸਾਰੇ ਵਿਰੋਧੀਆਂ ਨੂੰ ਕੀਤਾ ਹੈ ਜੋ ਸ਼ੁਭ ਦਾ ਲਾਈਵ ਕਨਸਰਟ ਕੈਂਸਲ ਹੋ ਜਾਣ ਤੇ ਕਹਿ ਰਹੇ ਸੀ ਕਿ ਚੈੱਕ ਬਾਉਂਸ ਹੋ ਗਏ। ਇਸ ਗੱਲ ਦੇ ਰਿਪਲਾਈ ਦੇ ਵਿੱਚ ਸ਼ੁਭ ਨੇ ਕਿਹਾ ਹੈ ਕਿ ਬਾਉਂਸ ਨਹੀਂ ਹੁੰਦੇ ਮਿੱਤਰਾਂ ਦੇ ਚੈੱਕ ਨਹੀਂ। ਇਸ ਤੋਂ ਬਾਅਦ ਅਗਲਾ ਵੱਡਾ ਰਿਪਲਾਈ ਸ਼ੁਭ ਨੇ ਕੰਗਣਾ ਰਣੌਤ ਨੂੰ ਕੀਤਾ ਹੈ। ਦੱਸ ਦਈਏ ਕਿ ਕੰਗਣਾ ਰਣੌਤ ਨੇ ਗਾਇਕ ਸ਼ੁਭ ਦੀ ਇੱਕ ਹੁੱਡੀ ਰੱਖਣ ਦੀ ਨਿੰਦਾ ਕੀਤੀ ਸੀ, ਜਿਸ ਵਿੱਚ ਕਿ ਭਾਰਤ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਦੀ ਤਰੀਕ ਲਿਖੀ ਹੋਈ ਸੀਗੀ। ਭਲੇ ਹੀ ਗਾਇਕ ਸ਼ੁਭ ਨੇ ਕੰਗਣਾ ਰਣੌਤ ਨੂੰ ਆਪਣੇ ਇੰਸਟਾਗ੍ਰਾਮ ਤੇ ਸਟੋਰੀਜ਼ ਪਾ ਕੇ ਰਿਪਲਾਈ ਕਰ ਦਿੱਤੇ ਸੀ, ਪਰ ਉਹਨਾਂ ਨੇ ਇੱਕ ਵਾਰ ਫਿਰ ਦੁਬਾਰਾ ਤੋਂ ਕੰਗਣਾ ਰਣੌਤ ਨੂੰ ਜਵਾਬ ਦਿੱਤਾ ਹੈ ਆਪਣੇ ਗਾਣੇ ਦੇ ਜ਼ਰੀਏ। ਤੇ ਗਾਣੇ ਦੇ ਲਿਰਿਕਸ ਕੁਝ ਇਸ ਪ੍ਰਕਾਰ ਨੇ: ਹੁਣ ਭਾਲਦੀ ਆਂ ਫੇਮ ਤੇਰੀ ਮੂਵੀ ਵੀ ਨਾ ਚੱਲਦੀ, ਚਵਲ ਜਨਾਨੀ ਭੌਂਕੇ ਨੈੱਟ ਉੱਤੇ ਕੱਲ੍ਹ ਦੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ ਨੀ, ਫੇਰ ਵੀ ਨਾ ਚੱਲਦੀ ਤੂੰ ਫੇਰ ਵੀ ਨਾ ਚੱਲਦੀ।
ਭਾਲਦੀ ਆ ਫੇਮ ਤੇਰੀ ਮੂਵੀ ਵੀ ਨਾ ਚੱਲਦੀ ਆ, ਚਵਲ ਜਨਾਨੀ ਭੌਂਕੇ ਨੈਟ ਉੱਤੇ ਕੱਲ ਦੀ ਨੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ ਨੀ, ਫਿਰ ਵੀ ਨਾ ਚੱਲਦੀ।